ਇਹ ਵਾਲਾ ਜਿਹੜਾ ਫੇਸ ਪੈਕ ਹੈ ਨਾ, ਜੇ ਅਗਰ ਤੁਸੀਂ ਹਫਤੇ ਵਿੱਚ ਚਾਰ ਵਾਰੀ ਲਗਾਓਗੇ ਨਾ, ਤੁਹਾਡੀ ਪਿਗਮੈਂਟੇਸ਼ਨ, ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ, ਪੁਰਾਣੇ ਤੋਂ ਪੁਰਾਣੇ ਦਾਗ ਧੱਬੇ ਬਿਲਕੁਲ ਰਿਮੂਵ ਹੋ ਜਾਣਗੇ। ਬਹੁਤ ਆਸਾਨ ਤਰੀਕੇ ਨਾਲ ਘਰੇ ਹੀ ਆਪਣੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ, ਜੇ ਨਹੀਂ ਹੁੰਦੀਆਂ ਤੇ ਦਸ ਪੰਦਰਾਂ ਰੁਪਏ ਦੀ ਆਉਣਗੀਆਂ, ਕੋਈ ਜ਼ਿਆਦੀਆਂ ਨਹੀਂ ਆਉਣਗੀਆਂ। ਉਸ ਤੋਂ ਪਹਿਲਾਂ ਮੈਂ ਪਰਮਜੀਤ ਕੌਰ ਫਤਿਹਗੜ੍ਹ ਸਾਹਿਬ ਤੋਂ ਦੀਦੀ ਜੀ ਲਿਖਦੇ ਨੇ ਕਿ ਦੀਦੀ, ਤੁਹਾਡਾ ਦੱਸਿਆ ਹੋਇਆ ਨੁਸਖਾ ਜਿਹੜਾ ਏ ਮੈਂ ਅਪਲਾਈ ਕੀਤਾ, ਜਿਹੜਾ ਤੁਸੀਂ ਜੈਫਲ ਦੁੱਧ ਵਿੱਚ ਘਿਸ ਕੇ ਲਗਾਉਣ ਨੂੰ ਕਿਹਾ ਸੀ ਨਾ, ਉਹਦਾ ਮੈਂ ਲੇਪ ਲਗਾਉਂਦੀ ਆ ਔਰ ਤੁਸੀਂ ਪਾਣੀ ਕਿਹਾ ਸੀ ਖੂਬ ਪੀਣ ਵਾਸਤੇ, ਉਹ ਪੀ ਰਹੀ ਆ ਔਰ ਖੀਰਾ ਔਰ ਟਮਾਟਰ ਜਿਹੜਾ ਮੈਂ ਸਲਾਦ ਜਿਹੜਾ ਰੱਜ ਕੇ ਖਾ ਰਹੀ ਆ ਤੇ ਮੈਨੂੰ ਦੋ ਦਿਨ ਦੇ ਵਿੱਚ ਹੀ ਮੇਰੀ ਸਕਿਨ ਵਿੱਚ ਨਜ਼ਰ, ਮਤਲਬ ਕਿ ਜਿਹੜਾ ਬਦਲਾਅ ਹੈ, ਨਜ਼ਰ ਆਉਣਾ ਸ਼ੁਰੂ ਹੋ ਗਿਆ। ਬਹੁਤ ਬਹੁਤ thank you ਦੀਦੀ, ਤੁਸੀਂ ਮੇਰੀ ਦੱਸੀ ਹੋਈ ਜਿਹੜੀ ਰੈਮਡੀ ਹੈ ਆਪਣੇ ਫੇਸ ਤੇ ਅਪਲਾਈ ਕੀਤੀ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਤੁਸੀਂ ਵੀ ਜਿਨ੍ਹਾਂ ਦੇ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ ਨੇ ਜਾਂ ਪੁਰਾਣੇ ਤੋਂ ਪੁਰਾਣੇ ਦਾਗ ਨੇ, ਜੈਫਲ ਨੂੰ ਦੁੱਧ ਵਿੱਚ ਘਿਸ ਕੇ ਲਗਾ ਸਕਦੇ ਹੋ, ਬਹੁਤ ਵਧੀਆ ਰੈਮਡੀ ਹੈਗੀ ਏ। ਤੇ ਦੂਜੇ ਨੇ ਜੀ ਸਿਮਰਨ ਕੌਰ ਕਰਨਾਲ ਤੋਂ, ਸੰਦੀਪ ਕੌਰ ਅੰਮ੍ਰਿਤਸਰ ਸਾਹਿਬ ਤੋਂ, ਜਸਵੀਰ ਕੌਰ ਮੋਗਾ ਤੋਂ। ਬਹੁਤ ਬਹੁਤ thank you ਜੀ, ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੱਤਾ ਤੇ ਮੈਨੂੰ ਸਪੋਰਟ ਕਰ ਰਹੇ ਹੋ। ਬਹੁਤ ਬਹੁਤ ਦਿਲੋਂ ਧੰਨਵਾਦ ਤੁਹਾਡਾ ਜੀ। ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰੇ ਚੈਨਲ ਤੇ ਆਂਦੇ ਰਹੋ, ਸੋਹਣੇ ਸੋਹਣੇ ਕਮੈਂਟ ਲਿਖਦੇ ਰਹੋ ਔਰ ਆਪਣੇ ਨਾਮ ਔਰ ਆਪਣਾ ਜਿਹੜਾ ਸ਼ਹਿਰ ਦਾ ਨਾਮ, ਪਿੰਡ ਦਾ ਨਾਮ ਜ਼ਰੂਰ ਲਿਖਣਾ। ਬਹੁਤ ਸਾਰੇ ਕਮੈਂਟ ਆਏ ਹੋਏ ਨੇ, ਮੈਂ ਰੋਜ਼ ਹੀ ਚਾਰ ਪੰਜ ਨਾਮ ਜਿਹੜੇ ਨੇ ਮੈਂ ਬੋਲਿਆ ਕਰਾਂਗੀ ਦੀਦੀਆਂ ਦੇ। ਬਹੁਤ ਬਹੁਤ thank you ਜੀ। ਚਲੋ ਜੀ, ਅੱਜ ਦਾ ਜਿਹੜਾ ਫੇਸ ਪੈਕ ਹੈ ਉਹ ਆਪਾਂ ਕਰਦੇ ਹਾਂ ਸਟਾਰਟ। ਅਗਰ ਤੁਸੀਂ ਹਫਤੇ ਦੇ ਵਿੱਚ ਇਹਨੂੰ ਚਾਰ ਵਾਰੀ ਲਗਾਤਾਰ ਲਗਾਉਂਦੇ ਹੋ ਨਾ, ਡੇਲੀ ਵੀ ਲਗਾ ਲੋਗੇ ਨਾ, ਕੋਈ ਨੁਕਸਾਨ ਨਹੀਂ ਹੈਗਾ ਇਹਦਾ, ਬੈਟਰ ਹੀ ਸਕਿਨ ਹੋਵੇਗੀ ਦਿਨੋਂ ਦਿਨ। ਅਗਰ ਤੁਸੀਂ ਡੇਲੀ ਵੀ ਲਗਾਉਂਦੇ ਹੋ, ਤੁਹਾਡੀ ਸਕਿਨ ਇੱਕਦਮ ਸਾਫ਼ ਸੁਥਰੀ ਹੋ ਜਾਵੇਗੀ, ਇੱਕਦਮ ਛਾਈਆਂ ਰਹਿਤ ਹੋ ਜਾਵੇਗੀ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਉਹਦੇ ਲਈ ਤੁਸੀਂ ਲੈਣਾ ਦਹੀਂ। ਦਹੀਂ ਬਹੁਤ ਜ਼ਰੂਰੀ ਹੁੰਦੀ ਹੈ। ਦੁੱਧ ਔਰ ਦਹੀਂ ਜਿਹੜਾ ਹੁੰਦਾ ਹੈ, ਫੇਸ ਤੇ ਲਗਾਉਣਾ ਤੇ ਖਾਣਾ, ਦੋਨੋਂ ਚੀਜ਼ਾਂ ਦੇ ਨਾਲ ਸਾਡੀ ਸਕਿਨ ਜਿਹੜੀ ਹੈ ਨਾ ਚਮਕਦਾਰ ਹੋ ਜਾਂਦੀ ਹੈ। ਇਹ ਦੋਨੋਂ ਚੀਜ਼ਾਂ ਹੀ ਖਾਣੀਆਂ ਵੀ ਚਾਹੀਦੀਆਂ ਨੇ ਤੇ ਫੇਸ ਤੇ ਲਗਾਉਣੀਆਂ ਵੀ ਚਾਹੀਦੀਆਂ ਨੇ। ਦਹੀਂ ਲਿਆ ਔਰ ਤੁਸੀਂ ਕੀ ਲੈਣਾ ਹੈਗਾ, ਮਲੇਠੀ ਪਾਊਡਰ, ਠੀਕ ਹੈ। ਮਲੇਠੀ ਜਿਹੜੀ ਹੁੰਦੀ ਹੈ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦੀ ਹੈ, ਸਾਡੇ ਦਾਗ ਧੱਬਿਆਂ ਨੂੰ ਰਿਮੂਵ ਕਰਦੀ ਹੈ, ਸਾਡੀਆਂ ਛਾਈਆਂ ਪਿਗਮੈਂਟੇਸ਼ਨ ਨੂੰ ਹਟਾਉਂਦੀ ਹੈ। ਤੁਸੀਂ ਕੀ ਇਹਦੇ ਵਿੱਚ ਪਾਣਾ ਹੈਗਾ ਇਹ ਥੋੜੀ ਜਿਹੀ ਮਲੇਠੀ, ਠੀਕ ਹੈ। ਚੌਥਾਈ ਹਿੱਸਾ ਮੈਂ ਲਿਆ ਇੱਥੇ ਮੇਥੀ ਦਾ, ਕਿਉਂਕਿ ਮੈਂ ਓਨਾ ਕੁ ਫੇਸ ਪੈਕ ਬਣਾਉਣਾ ਜਿੰਨਾ ਕੁ ਮੈਨੂੰ ਹੁਣ ਲੱਗ ਜਾਵੇ, ਠੀਕ ਹੈ। ਡੇਲੀ ਨਵੀਂ ਚੀਜ਼, ਮਤਲਬ ਕਿ ਤਾਜ਼ੀ ਚੀਜ਼ ਬਣਾ ਕੇ ਆਪਾਂ ਲਗਾਈਏ ਨਾ, ਤੇ ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਨੇ। ਤੇ ਫਿਰ ਤੁਸੀਂ ਕੀ ਲੈਣਾ ਹੈਗਾ, ਇਹ ਹੈਗਾ ਇਹ ਮੇਥੀ। ਮੇਥੀ ਹੈ ਜੋ ਪੀਸ ਕੇ, ਜਾਣੀ ਕਿ ਮੇਥੀ ਦੇ ਜਿਹੜੇ ਬੀਜ ਹੁੰਦੇ ਨੇ, ਉਹਨੂੰ ਪੀਸ ਕੇ ਪਾਊਡਰ ਬਣਾਇਆ ਹੋਇਆ ਹੈ ਤੇ ਥੋੜਾ ਜਿਹਾ ਆਪਾਂ ਇਹ ਲੈਣਾ ਚੌਥਾਈ ਹਿੱਸਾ। ਮੇਥੀ ਜਿਹੜੀ ਹੁੰਦੀ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ, ਸਾਡੇ ਹੇਅਰ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ ਤੇ ਹੇਅਰ ਤੇ ਵੀ ਤੁਸੀਂ ਇਹਦਾ ਲੇਪ ਲਗਾ ਸਕਦੇ ਹੋ ਔਰ ਸਕਿਨ ਤੇ ਵੀ ਬਹੁਤ ਵਧੀਆ ਹੁੰਦੀ ਹੈ। ਤੇ ਫਿਰ ਤੁਸੀਂ ਕੀ ਪਾਣਾ ਹੈ, ਥੋੜਾ ਜਿਹਾ ਪਾਣਾ ਹੈਗਾ ਹੈ ਜੈਫਲ ਪਾਊਡਰ। ਜੈਫਲ ਪਾਊਡਰ ਚਾਹੇ ਤੁਸੀਂ ਜੈਫਲ ਲਿਆ ਕੇ ਉਹਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਸਕਦੇ ਹੋ, ਚਾਹੇ ਤੁਸੀਂ ਇਸ ਤਰੀਕੇ ਨਾਲ ਜੈਫਲ ਦਾ ਪਾਊਡਰ ਵੀ ਲਿਆ ਸਕਦੇ ਹੋ। ਚੌਥਾਈ ਹਿੱਸਾ ਆਪਾਂ ਇਹਦੇ ਵਿੱਚ ਪਾਣਾ ਹੈਗਾ ਏ ਜੈਫਲ ਪਾਊਡਰ। ਜੈਫਲ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਬ੍ਰਾਈਟ ਕਰਨ ਵਿੱਚ ਕਾਰਗਰ ਹੈ, ਸਾਡੀ ਸਕਿਨ ਨੂੰ ਇੱਕਦਮ ਸਾਫ਼ ਸੁਥਰਾ ਤੇ ਸਾਡੀਆਂ ਜਿਹੜੀਆਂ ਛਾਈਆਂ ਹੁੰਦੀਆਂ ਨੇ ਨਾ, ਯਕੀਨ ਮੰਨਿਓ, ਜਿਨ੍ਹਾਂ ਦੇ ਛਾਈਆਂ ਨੇ ਨਾ, ਆਹ ਚੀਜ਼ਾਂ ਲਗਾਉਣੀਆਂ ਸ਼ੁਰੂ ਕਰ ਦਿਓ। ਜੈਫਲ, ਮਲੇਠੀ ਪਾਊਡਰ, ਮੇਥੀ ਦਾਣਾ ਦਹੀਂ ਚ ਪਾ ਕੇ ਤੁਸੀਂ, ਅਗਰ ਤੁਸੀਂ ਦਹੀਂ ਤੁਹਾਨੂੰ ਨਹੀਂ ਸੂਟ ਕਰਦੀ, ਤੁਸੀਂ ਦੁੱਧ ਦੇ ਵਿੱਚ ਵੀ ਪਾ ਕੇ ਲਗਾ ਸਕਦੇ ਹੋ। ਤੇ ਅਗਰ ਜੇ ਤੁਸੀਂ ਮਤਲਬ ਕਿ ਆਹ ਚੀਜ਼ਾਂ ਜ਼ਿਆਦੀਆਂ ਨਹੀਂ ਲਗਾਉਣਾ ਚਾਹੁੰਦੇ, ਤੇ ਜਿੱਦਾਂ ਮੈਂ ਦੱਸਿਆ, ਜਿਹੜਾ ਜੈਫਲ ਹੁੰਦਾ, ਜੈਫਲ ਨੂੰ ਦੁੱਧ ਦੇ ਵਿੱਚ ਘਸ ਲਓ ਚੰਗੀ ਤਰ੍ਹਾਂ। ਕੋਈ ਪੱਥਰ ਲੈ ਲਓ, ਚਾਹੇ ਕੋਈ ਉਹ ਚੱਪਣੀ ਜਿਹੀ ਨਹੀਂ ਹੁੰਦੀ, ਉਹਦੇ ਵਿੱਚ ਉਹਨੂੰ ਘਸ ਕੇ ਚੰਗੀ ਤਰ੍ਹਾਂ ਦਾ ਪੇਸਟ ਬਣਾ ਕੇ ਥੋੜਾ ਜਿਹਾ ਉਹਦੇ ਵਿੱਚ ਸ਼ਹਿਦ ਪਾ ਲਓ। ਉਹਦਾ ਲੇਪ ਜਿਹੜਾ ਇਸ ਤਰੀਕੇ ਨਾਲ ਤੁਸੀਂ ਡੇਲੀ ਲਗਾਉਣਾ ਹੈ। ਫਿਰ ਤੁਸੀਂ ਦੇਖਿਓ, ਤੁਹਾਡੀਆਂ ਜਿਹੜੀਆਂ ਛਾਈਆਂ, ਪਿਗਮੈਂਟੇਸ਼ਨ ਜੜ ਤੋਂ ਖਤਮ ਹੋਵੇਗੀ। ਤੁਸੀਂ ਇਸ ਨੂੰ ਰਾਤ ਨੂੰ ਮਤਲਬ ਕਿ ਅਪਲਾਈ ਕਰਨਾ ਹੈਗਾ ਹੈ, ਰਿਜ਼ਲਟ ਮਿਲਣਗੇ। ਸਵੇਰੇ ਉੱਠ ਕੇ ਜਦੋਂ ਤੁਸੀਂ ਫੇਸ ਧੋਵੋਗੇ, ਸਾਰੇ ਹੀ ਤੁਹਾਨੂੰ ਪੁੱਛਣਗੇ ਤੁਸੀਂ ਸਕਿਨ ਤੇ ਕੀ ਲਗਾਉਂਦੇ ਹੋ। ਤੁਸੀਂ ਕਰਕੇ ਦੇਖਿਓ ਇਹ ਵਾਲਾ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਹ ਕਰ ਲਿਆ ਰੈਡੀ। ਦੇਖੋ, ਆਪਾਂ ਇਹ ਵਾਲਾ ਫੇਸ ਪੈਕ ਇਸ ਤਰੀਕੇ ਨਾਲ, ਪਹਿਲਾਂ ਤਾਂ ਆਪਾਂ ਫੇਸ਼ੀਅਲ ਮਸਾਜ ਕਰਨੀ ਹੈ ਇਹਦੇ ਨਾਲ, ਠੀਕ ਹੈ। ਮਸਾਜ ਮਸਾਜ ਕਰਨੀ ਹੈ ਤਾਂ ਜੋ ਜਿਹੜੀ ਸਕਿਨ ਦੀ ਗੰਦਗੀ ਹੈ, ਸਕਿਨ ਵਿੱਚ ਜਿਹੜੀ ਡਸਟ ਫਸੀ ਹੋਈ ਹੈ, ਉਹ ਨਿਕਲ ਜਾਵੇ। ਔਰ ਜਿਹੜਾ ਜਿਹੜੇ ਆਪਾਂ ਵਿੱਚ ਇਹਦੇ ਪਾਇਆ ਸਮਾਨ, ਜਿਵੇਂ ਮੇਥੀ ਦਾਣਾ ਹੋ ਗਿਆ, ਆਪਾਂ ਜਾਇਫਲ ਪਾਇਆ ਹੈ ਤੇ ਮਲੇਠੀ ਪਾਈਏ, ਉਹਦਾ ਜਿਹੜਾ ਸਕਰਬ ਹੋ ਜਾਵੇ ਚੰਗੀ ਤਰ੍ਹਾਂ, ਸਕਿਨ ਦੇ ਅੰਦਰ ਤੱਕ ਜਾਵੇ, ਠੀਕ ਹੈ। ਸਕਿਨ ਦੇ ਅੰਦਰ ਜਾ ਕੇ ਜਿਹੜਾ ਸਾਡੀ ਸਕਿਨ ਦੀ ਸਫਾਈ ਕਰੇ ਔਰ ਗਹਿਰਾਈ ਤੇ ਜਾ ਕੇ ਸਾਡੀ ਸਕਿਨ ਦੀ ਜਿਹੜੇ ਦਾਗ ਧੱਬੇ ਨੇ ਉਹਨਾਂ ਨੂੰ ਠੀਕ ਕਰੇ। ਇਸ ਤਰੀਕੇ ਨਾਲ ਪਹਿਲਾਂ ਤਾਂ ਤੁਸੀਂ ਇਹਦੀ ਮਸਾਜ ਕਰਨੀ ਹੈ, ਠੀਕ ਹੈ। ਮਸਾਜ ਕਰਨੀ ਹੈ, ਹਫਤੇ 'ਚ ਚਾਰ ਵਾਰ ਲਗਾ ਲੋਗੇ, ਪੰਜ ਵਾਰੀ ਲਗਾ ਲੋਗੇ, ਜਿਵੇਂ ਮੈਂ ਤੁਹਾਨੂੰ ਕਿਹਾ ਡੇਲੀ ਵੀ ਲਗਾ ਲੋਗੇ। ਡੇਲੀ ਲਗਾਓਗੇ ਤਾਂ ਸਭ ਤੋਂ ਵਧੀਆ ਹੈ, ਬਹੁਤ ਹੀ ਰਿਜ਼ਲਟ ਕਮਾਲ ਦੇ ਮਿਲਣਗੇ ਤੁਹਾਡੇ। ਰਿਜ਼ਲਟ ਇੱਕਦਮ ਇੰਨਾ ਵਧੀਆ ਆਵੇਗਾ, ਮਤਲਬ ਕਿ ਫੇਸ ਜਿਹੜਾ ਗਲੋਇੰਗ ਹੋ ਜਾਏਗਾ, ਸਾਫ਼ ਸੁਥਰਾ ਹੋ ਜਾਵੇਗਾ, ਸਕਿਨ ਚਮਕਦਾਰ ਹੋ ਜਾਵੇਗੀ। ਕੋਈ ਵੀ ਇਹਦਾ ਨੁਕਸਾਨ ਨਹੀਂ ਹੈਗਾ, ਠੀਕ ਹੈ। ਕਈ ਵਾਰ ਭੈਣਾਂ ਪੁੱਛਣ ਲੱਗ ਜਾਂਦੀਆਂ, ਦੀਦੀ ਇਹਦਾ ਕੋਈ ਨੁਕਸਾਨ ਤਾਂ ਨਹੀਂ, ਸਾਈਡ ਇਫੈਕਟ ਤਾਂ ਨਹੀਂ? ਦੀਦੀ ਦੇਖੋ, ਜਦੋਂ ਤੁਸੀਂ ਪਾਰਲਰ 'ਚ ਜਾਂਦੇ, ਆਪਾਂ ਉੱਥੇ ਤਾਂ ਪੁੱਛਦੇ ਨਹੀਂ ਹੈਗੇ, ਹਨਾ, ਕਿਉਂਕਿ ਨਾਲੇ ਉਹ ਵਿਦਆਊਟ, ਇਹ ਤਾਂ ਵਿਦਆਊਟ ਕੈਮੀਕਲ ਹੈ, ਉਹ ਕੈਮੀਕਲ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਕੈਮੀਕਲ ਵਾਲੇ ਫੇਸ਼ੀਅਲ ਹੁੰਦੇ ਨੇ, ਆਪਾਂ ਅੱਖਾਂ ਬੰਦ ਕਰਕੇ ਉੱਥੇ ਜਾ ਕੇ ਕਰਵਾ ਲੈਂਦੇ ਹਾਂ, ਠੀਕ ਹੈ। ਤੇ ਜਿਹੜੀ ਹੋਮ ਰੈਮਡੀ ਹੁੰਦੀ, ਇਹਦੇ ਬਾਰੇ ਆਪਾਂ ਪੁੱਛਦੇ ਰਹਿੰਦੇ ਹਾਂ। ਤੇ ਇਹ ਉਲਟਾ ਹੈ, ਕਿਉਂਕਿ ਇਹਦੇ ਵਿੱਚ ਤਾਂ ਉਹ ਹੈ ਨਹੀਂ ਉਹ ਕੈਮੀਕਲ, ਇਹ ਤਾਂ ਕੋਈ ਨੁਕਸਾਨ ਪਹੁੰਚਾਉਂਦੀ ਨਹੀਂ ਹੈਗੀ ਚਿਹਰੇ ਨੂੰ। ਇਹ ਤੁਸੀਂ ਜਿੱਦਾਂ ਮਰਜ਼ੀ ਡੇਲੀ ਅਪਲਾਈ ਕਰੋ, ਜਿੱਦਾਂ ਮਰਜ਼ੀ ਅਪਲਾਈ ਕਰੋ। ਅਗਰ ਤੁਸੀਂ ਪਾਰਲਰ 'ਚ ਜਾ ਕੇ ਫੇਸ਼ੀਅਲ ਕਰਵਾਉਂਦੇ ਹੋ ਤਾਂ ਤੁਹਾਨੂੰ ਰੋਕਣਗੇ, ਪੰਜ ਛੇ ਘੰਟੇ ਸਾਬਣ ਨਹੀਂ ਲਗਾਉਣੀ ਚਿਹਰੇ ਤੇ, ਇਹ ਨਹੀਂ ਲਗਾਉਣਾ, ਧੁੱਪ 'ਚ ਨਹੀਂ ਜਾਣਾ, ਇੱਦਾਂ ਉੱਦਾਂ ਉੱਦਾਂ। ਅਗਰ ਤੁਸੀਂ ਇਹ ਵਾਲੇ ਜਿਹੜੇ ਫੇਸ਼ੀਅਲ ਘਰੇ ਕਰਦੇ ਹੋ, ਜਿੱਦਾਂ ਮਰਜ਼ੀ ਤੁਸੀਂ ਆਪਣੇ ਫੇਸ ਤੇ ਮੇਕਅਪ ਵੀ ਲਗਾ ਸਕਦੇ ਹੋ, ਕਿਸੇ ਵੀ ਫੇਸ ਵਾਸ਼ ਨਾਲ ਆਪਣਾ ਚਿਹਰਾ ਜਿਹੜਾ ਇਹ ਵਾਸ਼ ਵੀ ਕਰ ਸਕਦੇ ਹੋ। ਤੇ ਲਓ ਜੀ, ਇੱਕ ਮੈਂ ਤੁਹਾਨੂੰ ਫੇਸ ਵਾਸ਼ ਦੱਸਦੀ ਹਾਂ, ਜਿਨ੍ਹਾਂ ਦੇ ਪਿੰਪਲਾਂ ਦੀ ਪ੍ਰੋਬਲਮ ਹੈ ਜਾਂ ਬੱਚਿਆਂ ਦੇ ਪਿੰਪਲਾਂ ਦੀ ਪ੍ਰੋਬਲਮ ਹੈ ਜਾਂ ਤੁਹਾਡੇ ਹੈਗੀ ਹੈ, ਗਰਮੀ ਹੈ, ਗਰਮੀ ਦੇ ਵਿੱਚ ਜਿਹੜਾ ਬੈਸਟ ਫੇਸ ਵਾਸ਼ ਹੁੰਦਾ ਹੈ ਤੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿਨ੍ਹਾਂ ਦੀ ਸਕਿਨ ਜਿਹੜੀ ਓਇਲੀ ਹੁੰਦੀ ਉਹਨਾਂ ਵਾਸਤੇ। ਤੇ ਪਹਿਲਾਂ ਆਪਾਂ ਫੇਸ਼ੀਅਲ ਕਰ ਲਈਏ। ਲਓ ਜੀ, ਇਸ ਤਰੀਕੇ ਨਾਲ ਪਹਿਲਾਂ ਆਪਾਂ ਕਰ ਲਈ ਮਸਾਜ। ਹੁਣ ਮੈਂ ਕੀ ਕਰਨਾ ਹੈ, ਇਹ ਜਿਹੜਾ ਪੇਸਟ ਹੈ ਨਾ, ਇਹਨੂੰ ਮੋਟੀ ਜਿਹੀ ਲੇਅਰ ਲਗਾ ਕੇ ਪੰਦਰਾਂ ਮਿੰਟ ਆਪਣੇ ਚਿਹਰੇ ਤੇ ਇਹਨੂੰ ਰੱਖਾਂਗੇ, ਠੀਕ ਹੈ, ਤਾਂ ਜੋ ਸਕਿਨ ਦੇ ਅੰਦਰ ਤੱਕ ਜਾਵੇ ਔਰ ਸਕਿਨ ਸਾਡੀ ਬ੍ਰਾਈਟ ਬਣਾਵੇ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਟੌਪਿਕ ਚੰਗਾ ਲੱਗਾ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਕਰੋ ਔਰ ਸੋਹਣੇ ਸੋਹਣੇ ਕਮੈਂਟ, ਜਿੱਦਾਂ ਤੁਸੀਂ ਮੇਰੀਆਂ ਭੈਣਾਂ ਆਪਣੇ ਨਾਮ ਲਿਖਦੀਆਂ ਨੇ, ਨਾਮ ਜ਼ਰੂਰ ਲਿਖਿਆ ਕਰੋ।
ਦੇਖੋ, ਬਹੁਤ ਹੀ ਪਿਆਰੇ ਪਿਆਰੇ ਮੇਰੀਆਂ ਭੈਣਾਂ ਮੈਸੇਜ ਕਰਦੀਆਂ ਨੇ। ਇੱਕ ਮੇਰੀ ਭੈਣ ਰਿੰਪੀ ਮਹਾਬੱਦਰ ਤੋਂ, ਫਸਟ ਕਮੈਂਟ ਉਹਦਾ ਹੀ ਆਂਦਾ ਹੁੰਦਾ ਏ। ਇੱਕ ਹੈਗੇ ਨੇ ਜਸਵਿੰਦਰ ਕੌਰ ਔਰ ਇੱਕ ਹੈਗੇ ਨੇ ਸਤਵਿੰਦਰ ਕੌਰ। ਬਹੁਤ ਮੇਰੀਆਂ ਭੈਣਾਂ ਮੇਰੇ ਨਾਲ ਜੁੜ ਚੁੱਕੀਆਂ ਨੇ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਭੈਣੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਵੀ ਕਰ ਦਿਆ ਕਰੋ। ਤੇ ਚਲੋ ਜੀ, ਇਹ ਫੇਸ ਪੈਕ ਨੂੰ ਹੁਣ ਸੁਕਾਨੇ ਆ ਤੇ ਫਿਰ ਮੈਂ ਤੁਹਾਨੂੰ ਫੇਸ ਨੂੰ ਵਾਸ਼ ਕਰਕੇ ਤੁਹਾਨੂੰ ਇੱਕ ਫੇਸ ਪੈਕ ਦੱਸਦੀ ਆ, ਮਤਲਬ ਉਹ ਮਤਲਬ ਕਿ ਫੇਸ ਵਾਸ਼ ਦੱਸਦੀ ਆ, ਠੀਕ ਹੈ ਜੀ, ਜਿਹੜੇ ਤੁਹਾਡੇ ਬੱਚੇ ਵੀ ਇਸਤੇਮਾਲ ਕਰ ਸਕਣਗੇ ਤੁਸੀਂ। ਪਹਿਲਾਂ ਮੈਂ ਤੁਹਾਨੂੰ ਨਾ ਇੱਕ ਦੱਸਦੀ ਆ ਫੇਸ ਵਾਸ਼। ਆ ਦੇਖੋ, ਇਹ ਜੋਏ ਦਾ ਫੇਸ ਵਾਸ਼ ਹੈ, ਪਿਓਰ ਨਿੰਮ ਦਾ ਹੈ ਔਰ ਇਹ ਸਕਿਨ ਨੂੰ ਬ੍ਰਾਈਟ ਕਰਦਾ ਹੈ। ਤੁਹਾਡੇ ਪਿੰਪਲ ਨੇ, ਪਿੰਪਲਾਂ ਦੀ ਰੋਕਥਾਮ ਕਰਦਾ ਹੈ। ਅਗਰ ਸਕਿਨ ਆਇਲੀ ਹੈ ਤਾਂ ਆਇਲ ਕੰਟਰੋਲ ਚ ਕਰਦਾ ਹੈ। ਪਿੰਪਲਾਂ ਦੇ ਦਾਗ ਧੱਬੇ ਠੀਕ ਕਰਨ ਚ ਬਹੁਤ ਕਾਰਗਰ ਹੈ। ਅਗਰ ਤੁਹਾਡੇ ਔਰ ਤੁਹਾਡੇ ਬੱਚਿਆਂ ਦੇ ਪਿੰਪਲ ਨਿਕਲ ਰਹੇ ਨੇ, ਕਿਉਂਕਿ ਗਰਮੀ ਦੇ ਵਿੱਚ ਕਈ ਵਾਰ ਹੁੰਦਾ ਹੈ ਆਇਲੀ ਸਕਿਨ ਹੁੰਦੀ ਹੈ, ਛੋਟੀ ਛੋਟੀ ਫਿੰਸੀਆਂ ਜਾਂ ਪਿੰਪਲ ਨਿਕਲਣੇ ਸ਼ੁਰੂ ਹੋ ਜਾਂਦੇ ਨੇ, ਤੇ ਇਹ ਵਾਲਾ ਫੇਸ ਵਾਸ਼ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜੋਏ ਫੇਸ ਵਾਸ਼ ਹੈ, ਠੀਕ ਹੈ, ਔਰ ਪਿਓਰ ਨਿੰਮ ਦਾ ਹੈ ਔਰ ਬਹੁਤ ਹੀ ਵਧੀਆ, ਬਹੁਤ ਹੀ ਤਿੰਨ ਤਿੰਨ ਇਹਦੇ ਫਾਇਦੇ ਨੇ, ਤਿੰਨ ਲਿਖੇ ਹੋਏ ਨੇ, ਦੇਖੋ ਇਹਦੇ ਤਿੰਨ ਫਾਇਦੇ ਨੇ, ਠੀਕ ਹੈ। ਪਿੰਪਲਾਂ ਦੀ ਰੋਕਥਾਮ, ਆਇਲੀ ਸਕਿਨ ਜਿਹੜੀ ਹੁੰਦੀ ਹੈ ਆਇਲ ਕੰਟਰੋਲ ਕਰਦਾ ਔਰ ਜਿਹੜੇ ਪਿੰਪਲਾਂ ਦੇ ਦਾਗ ਹੁੰਦੇ ਨੇ ਉਹਨਾਂ ਨੂੰ ਠੀਕ ਕਰਨ ਵਿੱਚ ਬਹੁਤ ਕਾਰਗਰ ਹੈ। ਤੇ ਇਹ ਤੁਸੀਂ ਅਪਲਾਈ ਕਰ ਸਕਦੇ ਹੋ ਆਪਣੇ ਬੱਚਿਆਂ ਦੇ ਵੀ ਔਰ ਤੁਸੀਂ ਵੀ ਖੁਦ ਵੀ ਇਹ ਵਾਲਾ ਫੇਸ ਵਾਸ਼ ਜਿਹੜਾ ਆਪਣੇ ਫੇਸ ਨੂੰ ਗਰਮੀ ਗਰਮੀ ਜਿਹੜਾ ਇਹਦੇ ਨਾਲ ਫੇਸ ਨੂੰ ਤੁਸੀਂ ਵਾਸ਼ ਕਰ ਸਕਦੇ ਹੋ। ਤੇ ਫੇਸ ਨੂੰ ਵਾਸ਼ ਕਰ ਲਿਆ, ਕਮਾਲ ਦੇ ਰਿਜ਼ਲਟ ਨੇ, ਕਮਾਲ ਦੇ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ ਔਰ ਜਿਹੜੇ ਦਾਗ ਧੱਬੇ ਨੇ ਨਾ ਉਹ ਤੁਹਾਡੇ ਵੇਖਿਓ ਪਤਾ ਹੀ ਨਹੀਂ ਚੱਲਣਾ ਹੈਗਾ ਵੀ ਗਏ ਤੇ ਗਏ ਕਿੱਥੇ। ਬਹੁਤ ਵਧੀਆ ਇਹ ਵਾਲਾ ਫੇਸ ਪੈਕ ਹੈ। ਮੇਰੀਆਂ ਭੈਣਾਂ ਯੂਕੇ ਤੋਂ, ਆਸਟ੍ਰੇਲੀਆ ਤੋਂ, ਦੁਬਈ ਤੋਂ, ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਮੈਨੂੰ ਦੇਖਦੀਆਂ ਨੇ, ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਸੇ ਤਰ੍ਹਾਂ ਹੀ ਤੁਸੀਂ ਜਿਨ੍ਹਾਂ ਦੇ ਫਸਟ ਕਮੈਂਟ ਆਉਣ ਕਰਨਗੇ, ਆਪਾਂ ਫਸਟ ਪੰਜ ਨਾਮ ਡੇਲੀ ਬੋਲਿਆ ਕਰਾਂਗੇ ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਆਪਾਂ ਪ੍ਰਾਈਜ਼ ਵੀ ਰੱਖੀਏ ਕਿ ਜਿਨ੍ਹਾਂ ਦੇ ਪਹਿਲੇ ਫਸਟ ਪੰਜ ਕਮੈਂਟ ਹੁੰਦੇ ਨੇ ਉਹਨਾਂ ਨੂੰ ਆਪਾਂ ਸੋਹਣੇ ਜਿਹੇ ਗਿਫਟ ਵੀ ਦਵਾ ਕਰਾਂਗੇ। ਚਲੋ ਜੀ, ਤੁਸੀਂ ਦੇਖ ਲਓ, ਗਲੋ ਦੇਖੋ ਕਿੰਨਾ ਸੋਹਣਾ ਆਇਆ ਹੈ, ਚਿਹਰਾ ਦੇਖੋ ਕਿੰਨਾ ਚਮਕਦਾਰ ਤੇ ਕਿੰਨਾ ਸ਼ਾਨਦਾਰ ਹੋ ਗਿਆ। ਇਸੇ ਤਰ੍ਹਾਂ ਹੀ ਤੁਸੀਂ ਇਹ ਵਾਲਾ ਫੇਸ ਪੈਕ ਲਗਾਓ, ਹਫਤੇ 'ਚ ਚਾਰ ਵਾਰ ਲਗਾਓ, ਡੇਲੀ ਲਗਾ ਲਓਗੇ ਨਾ ਤਾਂ ਵੀ ਬਹੁਤ ਵਧੀਆ ਸਕਿਨ ਇੱਕਦਮ ਸੌਫਟ, ਇੱਕਦਮ ਬ੍ਰਾਈਟ ਤੇ ਇੱਕਦਮ ਚਮਕਦਾਰ ਹੋ ਜਾਂਦੀ ਹੈ। ਕੋਈ ਵੀ ਮਹਿੰਗੇ ਮਹਿੰਗੇ ਪਾਰਲਰ ਜਾਣ ਦੀ ਜ਼ਰੂਰਤ ਨਹੀਂ, ਕੋਈ ਵੀ ਇੰਨਾ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਦਸ ਦਸ ਵੀਹ ਵੀਹ ਹਜ਼ਾਰ ਦੇ ਜਾ ਕੇ ਆਪਾਂ ਹਾਈਡਰਾ ਫੇਸ਼ੀਅਲ ਕਰਵਾਉਂਦੇ ਆ, ਬਿਲਕੁਲ ਨਹੀਂ ਜ਼ਰੂਰਤ ਹੈਗੀ। ਘਰੇ ਹੀ ਟ੍ਰੀਟਮੈਂਟ ਕਰੋ ਆਪਣਾ ਨੈਚੁਰਲ ਚੀਜ਼ਾਂ ਨਾਲ, ਹੋਮਮੇਡ ਚੀਜ਼ਾਂ ਨਾਲ, ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ। ਇਹ ਚੀਜ਼ਾਂ ਬਹੁਤ ਪਾਵਰਫੁਲ ਹੁੰਦੀਆਂ ਨੇ, ਖਾਣ ਨੂੰ ਤਾਂ ਪਾਵਰਫੁਲ ਹੁੰਦੀਆਂ ਹੀ ਨੇ, ਸਵਾਦ ਤਾਂ ਇਹ ਮਸਾਲੇ ਲੱਗਦੇ ਨੇ, ਪਰ ਜਦੋਂ ਚਿਹਰੇ ਤੇ ਇਹ ਵਾਲੀਆਂ ਚੀਜ਼ਾਂ ਲੱਗਦੀਆਂ ਨੇ ਨਾ, ਚਿਹਰਾ ਜਿਹੜਾ ਇੱਕਦਮ ਚਮਕਦਾਰ ਹੋ ਜਾਂਦਾ ਹੈ। ਅਗਰ ਤੁਸੀਂ ਵਜ਼ਨ ਘਟਾਉਣਾ ਚਾਹੁੰਦੇ ਹੋ ਨਾ, ਤੁਸੀਂ ਕੀ ਕਰ ਸਕਦੇ ਹੋ, ਜਿਹੜਾ ਜੈਫਲ ਹੁੰਦਾ ਹੈ ਨਾ, ਇਹਨੂੰ ਵੀ ਤੁਸੀਂ ਦੁੱਧ ਦੇ ਵਿੱਚ ਪਾ ਕੇ ਰਾਤ ਨੂੰ ਪੀ ਲਿਆ ਕਰੋ। ਇੱਕ ਤਾਂ ਨੀਂਦ ਸੋਹਣੀ ਆਊਗੀ, ਵਜ਼ਨ ਘਟਾਉਣ 'ਚ ਵੀ ਕੰਮ ਕਾਰਗਰ ਹੈ। ਔਰ ਜਿਹੜੀ ਮਲੇਠੀ ਹੁੰਦੀ ਹੈ, ਮਲੇਠੀ ਨੂੰ ਤੁਸੀਂ ਪਾਣੀ 'ਚ ਉਬਾਲ ਕੇ ਤੇ ਡੇਲੀ ਪਾਣੀ ਗਲਾਸ ਇੱਕ ਪੀਣ ਲੱਗ ਜਾਓ, ਨਾਲੇ ਤਾਂ ਸਕਿਨ ਜਿਹੜੀ ਚਮਕਦਾਰ ਹੋ ਜਾਵੇਗੀ, ਨਾਲੇ ਤੁਹਾਡੀ ਬੈਲੀ ਫੈਟ ਹੈ ਨਾ, ਜਿਹੜਾ ਪੇਟ ਦਾ ਐਕਸਟਰਾ ਮਾਸ ਵਧਿਆ ਹੋਇਆ, ਜਾਣੀ ਕਿ ਪੇਟ ਤੁਹਾਡਾ ਉਹ ਘਟਣਾ ਸ਼ੁਰੂ ਹੋ ਜਾਵੇਗਾ ਔਰ ਤੁਹਾਡੀ ਸਕਿਨ ਇੱਕਦਮ ਸਾਫ਼ ਸੁਥਰੀ ਹੋ ਜਾਵੇਗੀ, ਤੁਹਾਡੇ ਅੰਦਰ ਦੀ ਸਫਾਈ ਹੋ ਜਾਵੇਗੀ ਤੇ ਦੇਖੋ ਫਿਰ ਤੁਹਾਡਾ ਸਕਿਨ ਇੰਨੀ ਚਮਕਦਾਰ ਤੇ ਇੰਨੀ ਮਤਲਬ ਕਿ ਜਾਨਦਾਰ ਹੋ ਜਾਵੇਗੀ। ਤੇ ਇਹ ਵਾਲੇ ਛੋਟੇ ਛੋਟੇ ਟਿਪਸ ਨੇ ਜਿਹੜੇ ਤੁਸੀਂ ਆਪਣੀ ਜ਼ਿੰਦਗੀ 'ਚ ਇਹਨਾਂ ਨੂੰ ਅਜ਼ਮਾ ਕੇ, ਇਹਨਾਂ ਨੂੰ ਵਰਤੋਂ ਕਰਕੇ ਤੇ ਆਪਣੀ ਸਕਿਨ ਨੂੰ ਬ੍ਰਾਈਟ ਬਣਾ ਸਕਦੇ ਹੋ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਵੀਡੀਓ ਪਸੰਦ ਆਈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣੇ ਜ਼ਰੂਰ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਬਾਏ।